ਮੁਕਤਸਰ ਰੋਡ ਤੇ ਛਬੀਲ ਲਗਾਈ ਗਈ। ਇੱਥੇ ਲੋਕ ਪਾਣੀ ਪੀਣ ਵਾਸਤੇ ਰੁਕ ਰਹੇ ਸਨ, ਵਹੀਕਲਾਂ ਨੂੰ ਰੋਕਿਆ ਜਾ ਰਿਹਾ ਸੀ, ਜੋ ਮੇਨ ਕਾਰਨ ਟਰੈਫਿਕ ਦੀ ਸਮੱਸਿਆ ਬਣੀ, ਪੁਲਿਸ ਪ੍ਰਸ਼ਾਸਨ ਨੂੰ ਵਿੱਚ ਆਉਣਾ ਪਿਆ।
ਲਾਓ ਛਬੀਲ ਲਾਉਣ ਦਾ ਮਕਸਦ ਆ ਲੋਕਾਂ ਨੂੰ ਪਰੇਸ਼ਾਨ ਨਾ ਕਰਨਾ।
ਜੀ, ਜੀ।
ਹਸਪਤਾਲ ਦੀਆਂ ਵੈਨਾਂ, ਐਂਬੂਲੈਂਸਾਂ, ਕਿਸੇ ਦਾ ਸੰਸਕਾਰ ਸੀਗਾ, ਉਹ ਵੀ ਫਸੀ ਹੋਈ ਸੀ।
ਜੀ।
ਤੇ ਇਹ ਜ਼ਰੂਰੀ ਹੈ ਵੀ ਛਬੀਲ ਲਾਣਾ ਠੰਡ ਵਰਤਾਣੀ ਹੈ, ਨਾ ਕਿ ਲੋਕਾਂ ਨੂੰ ਪਰੇਸ਼ਾਨ ਕਰਨਾ।
ਬਿਲਕੁਲ ਜੀ, ਬਿਲਕੁਲ।
ਜਿਹੜੇ ਡੀਜੇ ਲਾਉਂਦੇ ਆ, ਨਾ ਤਾਂ ਪਰਮਿਟ ਲੈਂਦੇ ਨੇ ਤੇ ਛਬੀਲ ਤੇ ਆ ਕੇ ਨਾਲ ਡੀਜੇ ਲਾਉਂਦੇ ਨੇ ਤੇ ਟਰੈਫਿਕ ਜਾਮ ਕਰਦੇ ਨੇ।
ਜੀ।
ਤੇ ਉਹਨਾਂ ਦਾ ਵੀ ਡੀਜੇ ਪਰਮਿਟ ਤੋਂ ਬਗੈਰ ਨਹੀਂ ਲੱਗਣਾ ਚਾਹੀਦਾ ਤੇ ਖਾਲੀ ਥਾਂ, ਖੁੱਲ੍ਹੀ ਥਾਂ ਤੇ ਇਹ ਛਬੀਲ।
ਅੱਛਾ ਵੀਰ ਜੀ, ਇੱਕ ਹੋਰ ਟਰੈਕਟਰ ਤੇ ਡੀਜੇ ਟੰਗਣ ਵਾਸਤੇ ਇਹਨਾਂ ਦੇ ਮਾਂ-ਬਾਪ ਨਹੀਂ ਜ਼ਿੰਮੇਵਾਰ?
ਪ੍ਰਸ਼ਾਸਨ ਨੂੰ ਸਖਤੀ ਕਰਨੀ ਚਾਹੀਦੀ ਹੈ, ਨਾਲ ਦੀ ਨਾਲ ਚਲਾਨ ਹੋਣਾ ਚਾਹੀਦਾ, ਚਾਹੇ ਜਿਹਦੇ ਮਰਜ਼ੀ ਲੀਡਰ ਦਾ ਉਹ ਬੱਚਾ ਹੋਵੇ।
ਹਾਂ, ਅੱਛਾ, ਫਿਰ ਕੀ ਹੈ, ਜਦੋਂ ਕੋਈ ਸਰਕਾਰ ਪ੍ਰਸ਼ਾਸਨ ਐਕਸ਼ਨ ਲੈਂਦੀ ਹੈ, ਫਿਰ ਕਹਿੰਦੇ ਸਿੱਖਾਂ ਨਾਲ ਧੱਕਾ ਹੋ ਗਿਆ।
ਨਹੀਂ, ਗਲਤ ਗੱਲ ਹੈ। ਇਹ ਪੜ੍ਹੇ ਲਿਖੇ ਅਨਪੜ੍ਹ ਗਵਾਰ।
ਹਾਂ, ਅਨਪੜ੍ਹ ਹੈ।
ਕਿਉਂਕਿ ਆਪਣੀ ਜ਼ਿੰਮੇਵਾਰੀ ਆਪ ਸਮਝਦੇ ਆ। ਹੁਣ ਮੇਰੀ ਕੋਈ ਤਨਖਾਹ ਨਹੀਂ ਲੱਗੀ, ਪਰ ਮੈਂ ਉਹ ਬਾਈਕ ਉਹ ਪਿੱਛੇ ਲੱਗੀ ਹੋਈ ਆ।
ਜੀ। ਹਾਂਜੀ, ਹਾਂਜੀ।
ਟਰੈਫਿਕ ਸਾਰਾ ਛਬੀਲ ਬੰਦ ਕਰਾ ਕੇ ਆਇਆ, ਗਲ ਵੀ ਪਏ ਨੇ।
ਹਾਂ।
ਫਿਰ ਉਹਨਾਂ ਨੂੰ ਕਿਹਾ ਸੀ ਪਰ ਮੈਂ ਨਾਲ ਲੈ ਕੇ ਜਾਵਾਂਗਾ।
ਦੋਸਤੋ, ਆ ਜੋ ਸੀਨ ਤੁਸੀਂ ਦੇਖ ਰਹੇ ਹੋ, ਕੋਟਕਪੂਰਾ ਸ਼ਹਿਰ ਮੁਕਤਸਰ ਰੋਡ ਤੇ ਸ਼ਰਧਾਲੂਆਂ ਵੱਲੋਂ ਇੱਕ ਛਬੀਲ ਦਾ ਅਰੇਂਜਮੈਂਟ ਕੀਤਾ ਗਿਆ। ਡੀਜੇ ਵਗੈਰਾ ਲਾਏ ਗਏ। ਆਉਣ ਜਾਣੇ ਵਾਲੇ ਰਾਹੀਆਂ ਨੂੰ, ਵਹੀਕਲਾਂ ਨੂੰ ਰੋਕ ਕੇ ਪਾਣੀ ਪੀਣ ਦੀ ਬੇਨਤੀ ਕਰੀ ਗਈ। ਗਰਮੀ ਸੀ, ਤਾਪਮਾਨ 48 ਡਿਗਰੀ ਤੋਂ 50 ਡਿਗਰੀ ਹੈ। ਲੋਕ ਪਿਆਸੇ ਸਨ, ਰੁਕ ਰਹੇ ਸਨ, ਅੱਗੋਂ ਵਹੀਕਲ ਆਉਂਦੇ ਸੀ, ਜਿਸ ਕਰਕੇ ਟਰੈਫਿਕ ਦੀ ਸਮੱਸਿਆ ਜਿਹੜੀ ਬਣਦੀ ਗਈ। ਕਿਸੇ ਬੰਦੇ ਕੋਲੇ ਹਲਕੀ ਕੁਆਲਿਟੀ ਦਾ ਟਰਾਲਾ ਸੀ, ਵਿਚਾਰੇ ਦੀ ਮਸ਼ੀਨ ਖਰਾਬ ਹੋ ਗਈ ਟਰਾਲਾ, ਜਿਸ ਕਰਕੇ ਸੜਕ ਬਲੌਕ ਹੋ ਗਈ ਤੇ ਟਰੈਫਿਕ ਦੀ ਸਮੱਸਿਆ ਹੋਰ ਵੱਧ ਗਈ। ਸਮੇਂ ਤੇ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ। ਸੂਚਨਾ ਦੇਣ ਵਾਲੇ ਵੀਪੀ ਸਿੰਘ ਜੀ ਸਾਡੇ ਮੀਡੀਆ ਐਕਟਿਵਿਸਟ ਨੇ, ਉਹ ਹਮੇਸ਼ਾ ਸਮਾਜ ਸੇਵਾ ਨੂੰ ਸਮਰਪਿਤ ਹੁੰਦੇ ਰਹਿੰਦੇ ਨੇ। ਉਹਨਾਂ ਨੇ ਇਹ ਮੋਰਚਾ ਇੱਕ ਘੰਟਾ ਪਹਿਲਾਂ ਸੰਭਾਲਿਆ ਹੋਇਆ ਸੀ। ਮੈਨੂੰ ਬਾਅਦ 'ਚ ਪਤਾ ਲੱਗਿਆ, ਮੈਂ ਫਰੀਦਕੋਟ ਤੋਂ ਆ ਰਿਹਾ ਸੀ। ਐਸੀ ਇੱਕ ਸਮੱਸਿਆ ਮੈਂ ਪਹਿਲਾਂ ਫਰੀਦਕੋਟ ਦੇਖ ਕੇ ਆਇਆ, ਛਬੀਲ ਕਰਕੇ ਬਹੁਤ ਵੱਡਾ ਟਰੈਫਿਕ ਸੀ, ਉੱਥੋਂ ਲੰਘ ਆਏ। ਇੱਥੇ ਅਸੀਂ ਆ ਕੇ ਕੋਟਕਪੂਰੇ ਓਵਰਬ੍ਰਿਜ ਤੇ ਫਸ ਗਏ। ਮੇਰੇ ਬੱਚੇ ਮੇਰੇ ਨਾਲ ਸਨ। ਮੈਨੂੰ 1-2 ਮਿੰਟਾਂ ਦੇ ਰਸਤੇ ਦਾ ਓਵਰਬ੍ਰਿਜ ਪੂਰਾ ਨਿਕਲਣ ਲੱਗਿਆ ਅੱਧਾ ਘੰਟਾ ਲੱਗ ਗਿਆ। ਫਿਰ ਮੈਂ ਉੱਥੇ ਕਵਰੇਜ ਕਰਨ ਦੀ ਕੋਸ਼ਿਸ਼ ਕਰੀ। ਉੱਥੇ ਦੇਖਿਆ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਸੀਗਾ, ਪੰਜਾਬ ਪੁਲਿਸ ਦੇ ਜਿਹੜੇ ਜਵਾਨ ਸੀਗੇ, ਆਪਣੇ ਏਐਸਆਈ ਸਾਹਿਬ ਸੀਗੇ, ਬੜੀ ਮਿਹਨਤ ਕਰ ਰਹੇ ਸੀ। ਇੰਨੀ ਗਰਮੀ ਦੇ ਬਾਵਜੂਦ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਪਿਆਰ ਨਾਲ, ਗੁੱਸੇ ਨਾਲ, ਦਬਕੇ ਨਾਲ ਕਿਵੇਂ ਨਾ ਕਿਵੇਂ ਇਸ ਟਰੈਫਿਕ ਨੂੰ ਚਾਲੂ ਕਰਨ ਦੀ ਕੋਸ਼ਿਸ਼ ਕਰੀ।
ਸੈਂਟਰ ਦੇ ਵਿੱਚ ASI Sharma ਖੜ੍ਹਾ ਸੀ। ਇਹ ਬਾਈ ਜੀ ਤੁਸੀਂ ਦੇਖ ਰਹੇ ਹੋ ਗਊਸ਼ਾਲਾ ਦੇ ਸਾਹਮਣੇ ਖੜ੍ਹਾ, ਇੱਕ ASI Muktsar road ਤੇ ਖੜ੍ਹਾ ਸੀ ਤੇ ਹੋਰ ਦੋ ਤਿੰਨ ਮੁਲਾਜ਼ਮ ਸਨ, ਜਿਹੜਾ ਇਸ ਟਰੈਫਿਕ ਨੂੰ ਚਾਲੂ ਕਰਨ ਵਿੱਚ ਪੂਰੀ ਤਿੱਖੜ ਦੁਪਹਿਰੇ ਪੂਰੀ ਜਿੰਦ ਜਾਨ ਲਾਈ ਬੈਠੇ ਸਨ। ਲੋਕਾਂ ਦੀ ਇੱਕ ਪਾਸੇ ਪਿਆਸ ਬੁਝਾਈ ਜਾ ਰਹੀ ਸੀ, ਦੂਜੇ ਪਾਸੇ ਪੁਲਿਸ ਕਰਮੀ ਵਿਚਾਰੇ ਇੰਨੀ ਗਰਮੀ ਦੇ ਵਿੱਚ ਧਿਆਏ ਲੋਕਾਂ ਦੀ ਮਦਦ ਕਰ ਰਹੇ ਸਨ। ਇਹਨਾਂ ਨੇ, ਮੈਂ ਖੁਦ ਦੇਖਿਆ, ਤੁਸੀਂ ਦੇਖ ਰਹੇ ਹੋ ਵੀਡੀਓ 'ਚ, ਕਿਵੇਂ ਨਾ ਕਿਵੇਂ ਇਸ ਨੂੰ ਹੱਲ ਕੀਤਾ, ਲੋਕਾਂ ਨੂੰ ਪਿਆਰ ਨਾਲ ਸਮਝਾਇਆ, ਕਿਤੇ ਦਬਕਾ ਮਾਰਿਆ, ਕਿਵੇਂ ਕਰਕੇ ਇਹਨਾਂ ਨੇ ਟਰੈਫਿਕ ਚਾਲੂ ਕਰਨ ਦੀ ਕੋਸ਼ਿਸ਼ ਜਾਰੀ ਰੱਖੀ। ਵਨ ਵੇ ਕੀਤਾ ਗਿਆ, ਜਿਹੜੇ ਖੱਬੇ ਪਾਸੇ ਦੇ ਵਹੀਕਲ ਸਨ ਉਹਨਾਂ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜੇ ਸੱਜੇ ਪਾਸੇ ਵਾਲੇ ਵਹੀਕਲ ਸਨ ਉਹਨਾਂ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਇਸ ਵਾਸਤੇ ਫਿਰ ਵੀ ਲੋਕ ਬਾਜ਼ ਨਹੀਂ ਆਏ। ਓਵਰਟੇਕ ਕਰਕੇ ਜਦੋਂ ਅੱਗੇ ਲੰਘਣ ਦੀ ਕੋਸ਼ਿਸ਼ ਕਰਦੇ, ਅੱਗੋਂ ਫਿਰ ਵਹੀਕਲ ਫਸ ਜਾਂਦਾ। ਜਗ੍ਹਾ ਸਪੇਸ ਘੱਟ ਨਾ ਹੋਣ ਕਰਕੇ ਜਾਂ ਵਹੀਕਲ ਨੂੰ ਪਿੱਛੇ ਨਹੀਂ ਕੀਤਾ ਜਾ ਸਕਦਾ, ਨਾ ਅੱਗੇ ਕੀਤਾ ਜਾ ਸਕਦਾ, ਜਿਹੜਾ ਮੇਨ ਟਰੈਫਿਕ ਦਾ ਕਾਰਨ ਬਣਦਾ। ਲਗਭਗ ਹਰੇਕ ਬੰਦਾ ਪੜ੍ਹਿਆ ਲਿਖਿਆ, ਪਰੰਤੂ ਅਸੀਂ ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਬੇਵਕੂਫ ਹਾਂ। ਕਿਵੇਂ? ਇਹ ਤਾਂ ਸਿੱਧੀ ਗੱਲ ਹੈ, ਮੈਂ ਆਪਣੀ ਲਾਈਨ ਤੁਰਿਆ ਜਾਂਦਾ, ਅਗਲਾ ਆਪਣੀ ਲਾਈਨ। ਜੇ ਮਾੜੇ ਮੋਟੇ ਕਿਤੇ ਬ੍ਰੇਕ ਲਾਉਣੇ ਪੈ ਜਾਂਦੇ, ਕੋਈ ਦਿੱਕਤ ਨਹੀਂ, ਕਦੇ ਵੀ ਟਰੈਫਿਕ ਦੀ ਸਮੱਸਿਆ ਨਹੀਂ ਆਉਂਦੀ। ਜਿਹੜੀ ਤੁਹਾਡੀ ਦੂਰੀ ਆ, ਉਹਦੇ 'ਚ 2-4 ਮਿੰਟ ਦਾ ਫਰਕ ਪੈ ਸਕਦਾ, ਤੁਹਾਡੀ ਗੱਡੀ ਕੰਟੀਨਿਊ ਅੱਗੇ ਵੱਧਦੀ ਰਹੇਗੀ। ਜਦੋਂ ਆਪਾਂ ਕਾਹਲੀ ਕਰਦੇ ਹਾਂ, ਇੱਕ ਅੱਧਾ ਬੇਵਕੂਫ ਬੰਦਾ ਧੱਕੇ ਨਾਲ ਲਿਆ ਕੇ ਗੱਡੀ ਫਸਾ ਦਿੰਦਾ ਵਿੱਚ, ਤੇ ਫਿਰ ਸਾਰਾ ਸੱਤਿਆਨਾਸ਼ ਹੋ ਜਾਂਦਾ। ਫਿਰ ਜਿਹੜੇ ਛੋਟੇ ਵਹੀਕਲਾਂ ਵਾਲੇ ਆ, ਮੋਟਰਸਾਈਕਲਾਂ ਵਾਲੇ ਆ, ਸਕੂਟਰੀਆਂ ਵਾਲੇ ਆ, ਉਹ ਕੋਸ਼ਿਸ਼ ਕਰਦੇ ਆ ਵੀ ਅਸੀਂ ਵੀ ਆਪਣਾ ਫਾਇਦਾ ਉਠਾ ਲਈਏ, ਸਾਡਾ ਛੋਟਾ ਵਹੀਕਲ ਆ, ਅਸੀਂ ਤਾਂ ਕੱਢ ਲਈਏ। ਤੇ ਜਦੋਂ ਵੱਡਾ ਵਹੀਕਲ ਕੋਲ ਦੀ ਪਾਸ ਹੁੰਦਾ, ਜਗ੍ਹਾ ਘੱਟ ਹੁੰਦੀ ਹੈ, ਕੋਈ ਬੱਸ ਨਿਕਲਦੀ ਹੈ ਜਾਂ ਕੋਈ ਟਰਾਲਾ ਨਿਕਲਦਾ, ਉੱਥੇ ਦੁਰਘਟਨਾ ਹੋਣ ਦੇ ਚਾਂਸ ਵੱਧ ਜਾਂਦੇ ਆ। ਮੈਂ ਮੋਸਟਲੀ ਕੋਸ਼ਿਸ਼ ਕਰਦਾ ਹੁੰਦਾ ਐਸੀ ਸਥਿਤੀ ਦੇ ਵਿੱਚ ਸਾਈਡ 'ਤੇ ਮੈਂ ਮੋਟਰਸਾਈਕਲ ਲੌਕ ਕਰਕੇ ਖੜ੍ਹਾ ਕਰਕੇ ਆਰਾਮ ਨਾਲ ਅੱਧਾ ਪੌਣਾ ਘੰਟਾ ਟਲ ਜਾਂਦਾ, ਉੱਥੇ ਕਿਤੇ ਸਾਈਡ 'ਤੇ ਖੜ੍ਹ ਜਾਂਦਾ ਜਦ ਤੱਕ ਸਮੱਸਿਆ ਹੱਲ ਨਹੀਂ ਹੁੰਦੀ। ਇਹੀ ਆਪਣੀ ਜ਼ਿੰਦਗੀ ਬਚਾਉਣ ਦਾ ਰਾਹ ਬਚਦਾ। ਆਪਾਂ ਛੋਟੀਆਂ ਛੋਟੀਆਂ ਅਣਗਹਿਲੀਆਂ ਨਾਲ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਹਾਂ, ਐਕਸੀਡੈਂਟ ਹੋ ਜਾਂਦੇ ਆ। ਹੁਣ ਇਹਨਾਂ ਨੇ ਕੀਤੀ ਤਾਂ ਧਾਰਮਿਕਤਾ ਦੀ ਗੱਲ। ਕੱਲ੍ਹ ਪੰਜਵੀਂ ਪਾਤਸ਼ਾਹੀ ਦਾ ਸ਼ਹੀਦੀ ਪੁਰਬ ਸੀਗਾ ਗੁਰੂ ਅਰਜਨ ਦੇਵ ਜੀ ਦਾ, ਲੋਕਾਂ ਨੇ ਛਬੀਲਾਂ ਲਾਈਆਂ। ਅੱਜ ਇੱਥੇ ਵਿਚਾਰੇ ਉਹ ਸਿੱਖੀਜ਼ਮ ਨਾਲ ਵੀ ਸੰਬੰਧਿਤ ਨਹੀਂ ਹੈ, ਉਹਨਾਂ ਨੇ ਲਾਇਆ। ਅੱਜ ਫਰੀਦਕੋਟ ਵੀ ਜਿਹੜੇ ਬੰਦੇ ਸੀਗੇ, ਵਿੱਚ ਸਿੱਖ ਵੀ ਸੀਗੇ, ਵਿੱਚ ਹਿੰਦੂ ਵੀ ਜੈਂਟਲਮੈਨ, ਉਹਨਾਂ ਲਾਇਆ। ਉੱਥੇ ਵੀ ਟਰੈਫਿਕ ਦੀ ਸਮੱਸਿਆ ਸੀ। ਪਰ ਜਿਹੜਾ ਡੀਜੇ ਲਾਉਣ ਦਾ ਕੀ ਕੰਮ ਹੋਇਆ? ਇਹ ਡੀਜੇ ਕਿਉਂ ਲਾਉਂਦੇ ਆ? ਉਹਦੇ ਨਾਲ ਕੀ ਮਿਲਦਾ ਜੀ? ਇਹ ਡੀਜੇ ਲਾ ਕੇ ਕੀ ਸਾਬਤ ਕਰਨਾ ਚਾਹੁੰਦੇ ਆ? ਉੱਥੇ ਕੰਨ ਪਈ ਆਵਾਜ਼ ਨਹੀਂ ਸੁਣਾਈ ਹੁੰਦੀ। ਵਹੀਕਲਾਂ ਦੀ ਕਾਂ ਕਾਂ, ਪਾਂ ਪਾਂ, ਟੈਂ ਟੈਂ, ਇਹ ਹੀ ਸੁਣਾਈ ਹੁੰਦੀ, ਕਿਉਂਕਿ ਜਿੱਥੇ ਟਰੈਫਿਕ ਹੋਏਗਾ, ਹਾਰਨ ਤਾਂ ਨੈਚੁਰਲੀ ਵੱਜੇਗਾ।